ਮਾਂ ਇੱਕ ਐਸਾ ਸ਼ਬਦ ਹੈ, ਚਾਹੇ ਬੰਦੇ ਦੀ ਉਮਰ ਸੌ ਸਾਲ ਹੋ ਜਾਏ, ਬੱਚੇ ਦੀ ਉਮਰ ਨੱਬੇ ਸਾਲ ਹੋ ਜਾਏ, ਜਦੋਂ ਉਹ ਮਾਂ ਸ਼ਬਦ ਵਰਤਦਾ ਹੈ, ਦੁੱਧ ਪੀਣ ਤੋਂ ਲੈ ਕੇ ਵਰਤਮਾਨ ਤੱਕ ਇੱਕੋ ਸ਼ਬਦ ਵਿੱਚ ਹੀ ਸਾਰਾ ਇਤਿਹਾਸ ਉਹਦੀਆਂ ਅੱਖਾਂ ਦੇ ਸਾਹਮਣੇ ਆ ਜਾਂਦਾ ਹੈ। ਮਿੱਤਰ ਛੱਡ ਕੇ ਚਲਾ ਜਾਏ ਤੇ ਕਈ ਮਿੱਤਰ ਬਣ ਜਾਂਦੇ ਆ। ਜੇ ਕਿਤੇ ਇੱਥੋਂ ਤੱਕ ਭਰਾ ਛੱਡ ਕੇ ਚਲੇ ਜਾਣ, ਕਈ ਭਰਾਵਾਂ ਦੀ ਥਾਂ ਵੀ ਲੈ ਜਾਂਦੇ ਆ। ਪਰ ਦੁਨੀਆ ਵਿੱਚ ਪਿਆਰਿਓ, ਜਨਮ ਆ ਮਿਲਿਆ ਇੱਕ ਵਾਰ, ਮਾਂ ਦਾ ਰਿਸ਼ਤਾ ਕਦੀ ਨਹੀਂ ਬਣ ਸਕਦਾ। ਮਾਂ ਦਾ ਰਿਸ਼ਤਾ ਸਿਰਫ ਉਹੀ ਜਿਹਨੇ ਆਪਣੇ ਢਿੱਡ ਤੋਂ ਜਨਮ ਦਿੱਤਾ ਹੁੰਦਾ। ਜਦੋਂ ਅੱਤ ਦਾ ਸੁਖੀ ਹੁੰਦਾ ਹੈ, ਉਦੋਂ ਵੀ ਬੰਦਾ ਮਾਂ ਨੂੰ ਜਾ ਕੇ ਕਹਿੰਦਾ, ਮਾਂ ਅੱਜ ਮੈਨੂੰ ਆਹ ਸੁੱਖ ਮਿਲਿਆ। ਤੇ ਜਦੋਂ ਪਰੇਸ਼ਾਨ ਹੁੰਦਾ ਹੈ ਨਾ, ਉਦੋਂ ਫਿਰ ਜਾ ਕੇ ਮਾਂ ਨੂੰ ਕਹਿੰਦਾ। ਸਾਰੇ ਬਚਨ ਬਾਣੀ ਚ ਨੇ। ਆਨੰਦ ਭਇਆ ਮੇਰੀ ਮਾਏ, ਆਨੰਦ ਬੱਚੇ ਨੂੰ ਮਿਲ ਰਿਹਾ ਹੈ ਤੇ ਉਹ ਆਪਣੇ ਅੰਦਰ ਦਾ ਆਨੰਦ ਮਾਂ ਨੂੰ ਜਾ ਕੇ ਦੱਸਦਾ, ਕਿਉਂਕਿ ਏਦੂੰ ਵੱਡੀ ਸਾਂਝ ਕਰਨ ਵਾਲੀ ਦੁਨੀਆ ਵਿੱਚ ਕੋਈ ਹੋਰ ਥਾਂ ਹੈ ਹੀ।